ਵੱਡੀ ਗਿਣਤੀ ਦੇ ਵਿੱਚ ਨੀਲੇ ਰੰਗ ਦੀਆਂ ਪੀਪੀਆਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਤੇ ਪਿੱਛੇ ਖੜੀ ਹੈ ਪੁਲਿਸ ਪਾਰਟੀ ਦੀ ਟੀਮ। ਤਾਂ ਦੱਸ ਦਈਏ ਕਿ ਮਹਿਤਪੁਰ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਜੋ ਇਹਨਾਂ ਨੀਲੀਆਂ ਪੀਪੀਆਂ ਦੇ ਵਿੱਚੋਂ ਸਮਾਨ ਬਰਾਮਦ ਕੀਤਾ ਗਿਆ, ਉਸ ਪਿੰਡ ਦੇ ਵਿੱਚ ਸਪਲਾਈ ਕੀਤਾ ਜਾਂਦਾ ਸੀ, ਤਿਆਰ ਕੀਤਾ ਜਾਂਦਾ ਸੀ, ਜਿਹਦੇ ਚੱਲਦੇ ਪੁਲਿਸ ਨੂੰ ਜਦੋਂ ਇਸ ਦੀ ਸੂਚਨਾ ਮਿਲਦੀ ਹੈ ਤਾਂ ਟੀਮ ਦੇ ਵੱਲੋਂ ਬਦਨਾਮ ਇਲਾਕਿਆਂ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ, ਜਿਸ ਦੌਰਾਨ ਕੈਮੀਕਲ ਨਾਲ ਭਰੀਆਂ ਟੈਂਕੀਆਂ ਬਰਾਮਦ ਕੀਤੀਆਂ ਅਤੇ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇੱਕ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ, ਜੋ ਨਜਾਇਜ਼ ਸ਼ਰਾਬ ਤਿਆਰ ਕਰਕੇ ਕੈਮੀਕਲ ਦੀ ਸਪਲਾਈ ਕਰਦਾ ਹੈ ਤੇ ਉਹਦੇ ਦੋ ਸਾਥੀ, ਉਹਨਾਂ ਦੀ ਵੀ ਭਾਲ ਲਗਾਤਾਰ ਜਾਰੀ ਹੈ। ਸਰਚ ਅਭਿਆਨ ਦੇ ਤਹਿਤ ਚਾਰ ਹਜ਼ਾਰ ਤੀਹ ਲੀਟਰ ਕੈਮੀਕਲ ਅਤੇ ਤਿਆਰ ਕੀਤੀ ਨਜਾਇਜ਼ ਸ਼ਰਾਬ ਬਰਾਮਦ ਕੀਤੀ।
ਜ਼ਿਲ੍ਹਾ jalandhar ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਅਗਵਾਈ ਹੇਠ ਐਸਪੀ ਇਨਵੈਸਟੀਗੇਸ਼ਨ ਮੈਡਮ ਜਸਰੂਪ ਭੱਟ ਅ, ਦੇ ਦਿਸ਼ਾ ਨਿਰਦੇ- ਨਿਰਦੇਸ਼ਾਂ ਅਨੁਸਾਰ ਥਾਣਾ ਮਹਿਤਪੁਰ ਦੇ ਮੁੱਖ ਅਫਸਰ ਇੰਸਪੈਕਟਰ ਸੁਖਦੇਵ ਸਿੰਘ ਦੀ ਅ, ਸੁਚੱਜੀ ਟੀਮ ਨੇ ਇੱਕ ਆਧੁਨਿਕ ਢੰਗ ਤਰੀਕੇ ਨਾਲ ਇਨਫੋਰਮੇਸ਼ਨ ਹਾਸਲ ਕੀਤੀ ਕਿ ਕਸਬਾ ਮੁਹੱਲਾ ਦੇ ਨੇੜੇ ਟਾਵਰ ਕਲੋਨੀ 'ਚ ਅ, ਇੱਕ ਜਿਹੜੇ ਬਦਨਾਮ ਕਿਸਮ ਦੇ ਅਪਰਾਧੀ ਹੈਗੇ ਨੇ, ਅ, ਉਹਨਾਂ ਨੇ ਇੱਕ ਜ਼ਖੀਰਾ ਬਣਾਇਆ ਹੋਇਆ ਆਪਣੇ ਘਰ ਦੇ ਅੰਦਰ। ਫਰਸ਼ਾਂ ਦੇ ਹੇਠਾਂ ਕੁਝ ਟੈਂਕੀਆਂ ਨੱਪੀਆਂ, ਉਹਨਾਂ 'ਚ ਟੁੱਲੂ ਪੰਪ ਲਾਏ ਆ। ਇਸ ਇਨਫੋਰਮੇਸ਼ਨ ਨੂੰ ਪੁਖਤਾ ਹੋਣ ਤੇ ਮੌਕੇ ਤੇ ਰੇਡ ਕੀਤੀ ਤੇ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਫਰਸ਼ ਹੈ ਉਹਨਾਂ ਦੀ ਅ, ਪੱਟਿਆ ਗਿਆ। ਪੱਟਿਆਂ ਦੇ ਫਰਸ਼ਾਂ ਦੇ ਹੇਠੋਂ ਅ, ਦੋ ਟੈਂਕੀਆਂ ਦੋ ਦੋ ਹਜ਼ਾਰ ਲੀਟਰ ਵਾਲੀਆਂ ਔਰ ਕੁਝ ਹੋਰ ਜਿਹੜੇ ਕੈਮ ਕੈਨ ਹੈ ਜੋ ਆਸੇ-ਪਾਸੇ ਸੀਗੇ, ਉਹ ਬਰਾਮਦ ਕੀਤੇ। ਅ, ਇਹ ਸਾਰਾ ਕੁਝ ਆਪਰੇਸ਼ਨ ਦੌਰਾਨ ਇਹ ਪਤਾ ਲੱਗਿਆ ਕਿ ਇਹਨਾਂ ਨੇ ਫਰਸ਼ ਦੇ ਵਿੱਚ ਜੋ ਟੈਂਕ ਨੱਪੇ ਸੀਗੇ, ਉਹਨਾਂ ਟੈਂਕਾਂ 'ਚ ਟੁੱਲੂ ਪੰਪ ਲਾਏ। ਟੁੱਲੂ ਪੰਪਾਂ ਦੇ ਨਾਲ ਹੀ ਤਾਰ ਬਾਹਰ ਕੱਢ ਕੇ ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀਗਾ ਕਿ ਪੀਣ ਵਾਲੇ ਪਾਣੀ ਦੇ ਸਾਧਨ ਹਨ। ਜਦੋਂ ਇਹ ਆਪਰੇਸ਼ਨ ਕੰਪਲੀਟ ਹੋਇਆ ਤੇ ਇਹਦੇ ਵਿੱਚੋਂ ਕਰੀਬ ਚਾਰ ਹਜ਼ਾਰ ਤੀਹ ਲੀਟਰ ਕੈਮੀਕਲ ਬਰਾਮਦ ਕੀਤਾ ਗਿਆ, ਜਿਸ ਤੋਂ ਸ਼ਰਾਬ ਜਿਹੜੀ ਤਿਆਰ ਕੀਤੀ ਜਾਣੀ ਸੀਗੀ। ਇਹ ਜਿਹੜੀ ਸ਼ਰਾਬ ਹੈ, ਇਹ ਬਹੁਤ ਹੀ ਘਾਤਕ ਕਿਸਮ ਦੀ ਹੈਗੀ ਹੈ ਜੋ ਇਸ ਤੋਂ ਤਿਆਰ ਕੀਤੀ ਜਾਣੀ ਸੀਗੀ। ਅਹ ਜਿਹੜੇ ਅਪਰਾਧੀ ਹੈਗੇ ਨੇ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ, ਜਿਹਦੇ ਵਿੱਚ ਅਪਰਾਧੀ ਅਹ ਲਛਮਣ ਸਿੰਘ ਰਣਜੀਤ ਸਿੰਘ ਨਿੰਮਾ, ਅਹ, ਮ, ਨਿਰਮਲ ਸਿੰਘ ਨਿੰਮਾ, ਜਸਪਾਲ ਸਿੰਘ ਪਾਲੀ ਤੇ ਗੁਰਦੀਪ ਸਿੰਘ ਦੀਪਾ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ। ਇਹ ਜਿਹੜਾ ਚਾਰ ਹਜ਼ਾਰ ਤੀਹ ਲੀਟਰ ਕੈਮੀਕਲ ਜਿਹੜਾ ਬਰਾਮਦ ਕੀਤਾ, ਇਸ ਤੋਂ ਕਰੀਬ ਸਾਢੇ ਚਾਰ ਲੱਖ ਨਜਾਇਜ਼ ਸ਼ਰਾਬ ਜਿਹੜੀ ਹੈ ਕੈਮੀਕਲ ਵਾਲੀ ਤਿਆਰ ਹੋਣੀ ਸੀਗੀ। ਪੁਲਿਸ ਵੱਲੋਂ ਇਸ ਆਪਰੇਸ਼ਨ ਦੌਰਾਨ ਐਡੀ ਵੱਡੀ ਸਫਲਤਾ ਹਾਸਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਸ਼ਰਾਬ ਹੈ ਜਾਂ ਇਲਾਕੇ ਇਸ 'ਚ ਜਾਂ ਕਿਤੇ ਹੋਰ ਵਰਤੀ ਜਾਂਦੀ, ਕਿਸੇ ਵੀ ਕਿਸੇ ਦੇ ਵੀ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀ ਸੀ। ਅਹ ਪੁਲਿਸ ਵੱਲੋਂ ਇਹ ਜਿਹੜਾ ਬਹੁਤ ਵੱਡੀ ਇਹ ਸਫਲਤਾ ਹਾਸਲ ਕੀਤੀ ਹੈ ਬੜੀ ਮਿਹਨਤ ਨਾਲ ਔਰ ਅਪਰਾਧੀਆਂ ਨੂੰ ਜਿਹੜੇ ਜਲਦੀ ਜਿਹੜਾ ਗ੍ਰਿਫਤਾਰ ਕਰਕੇ ਅਸੀਂ ਜਿਹੜਾ ਜੇਲ੍ਹਾਂ 'ਚ ਬੰਦ ਕਰਾਂਗੇ। Thank
sir, ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ?
ਹਾਂ, ਇਹ ਟੋਟਲ ਤਿੰਨ ਜਣੇ ਹੈਗੇ ਜਿਨ੍ਹਾਂ ਤੇ ਅਸੀਂ ਹੁਣ ਮੁਕੱਦਮਾ ਦਰਜ ਕੀਤਾ ਔਰ ਇਹਨਾਂ ਨੂੰ ਜਲਦੀ ਫੜ ਲਿਆ ਜਾਊਗਾ ਔਰ ਇਹਦੇ ਤੋਂ ਅੱਗੇ ਇਨਵੈਸਟੀਗੇਸ਼ਨ 'ਚ ਹੋਰ ਕਿਹਦਾ ਕਿਹਦਾ ਰੋਲ ਹੈ, ਉਹ ਵੀ ਦੇਖਿਆ ਜਾਊਗਾ।
ਸਰ, ਇਹ ਨਸ਼ਾ ਕਰਦੇ ਵੀ ਹੈਗੇ ਆ ਜਿਹੜੇ ਅਹ, ਜਿਨ੍ਹਾਂ ਦੇ ਮਾਮਲੇ ਦਰਜ ਹੈਗੇ ਆ?
ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਤਾਂ ਇਹ ਆਪਣੇ ਆਪ 'ਚ ਇੱਕ ਸਰਗਨਾ ਹੈਗਾ, ਬਹੁਤ ਵੱਡਾ ਜ਼ਖੀਰਾ ਅਸੀਂ ਇਹ ਅ, ਬਰਾਮਦ ਕਰਕੇ ਉਪਲਬਧੀ ਕੀਤੀ ਹੈ।
ਇਹ- ਇਸ ਜ਼ਖੀਰੇ ਨੂੰ ਇਹ ਚਲਾ ਹੀ ਰਹੇ ਸੀਗੇ। ਵਿੱਚ ਪੀਣ ਬਾਰੇ ਸਾਨੂੰ ਇਹਦੇ ਕੋਈ ਪੁਖਤਾ ਇਨਫੋਰਮੇਸ਼ਨ ਨਹੀਂ ਹੈ, ਬਟ ਜਿਹੜੀ ਮਹਿਤਪੁਰ ਪੁਲਿਸ ਵੱਲੋਂ ਇਹ ਐਡੀ ਵੱਡੀ ਸਫਲਤਾ ਹਾਸਲ ਕੀਤੀ ਹੈ, ਇਹਦੇ ਨਾਲ ਅ, ਹੋਰ ਵੀ ਅੱਗੇ ਅਸੀਂ ਸੁਰਾਗ ਚਲਾਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਵੱਡੇ ਜਿਹੜੇ ਆ ਤੁਹਾਨੂੰ ਅਸੀਂ ਖੁਲਾਸੇ ਕਰਾਂਗੇ।
ਸਰ, ਇਹ ਸਰਚ ਅਭਿਆਨ ਕਿੰਨੇ ਘੰਟੇ ਚੱਲਿਆ ਹੈ?
ਇਹ ਤਾਂ ਪੂਰਾ ਦਿਨ ਹੀ ਲੱਗ ਗਿਆ ਜੀ ਪੂਰੇ ਇਸ ਆਪਰੇਸ਼ਨ ਨੂੰ ਕਰਦਿਆਂ ਹੋਇਆਂ। ਇਹ ਕੱਲ ਤੋਂ ਲੈ ਕੇ ਹੁਣ ਤੱਕ ਇਨਵੈਸਟੀਗੇਸ਼ਨ ਚੱਲ ਹੀ ਰਿਹਾ। ਦੇਖੋ, ਤੇ ਆਹ ਪੂਰੇ ਘਰ ਦੇ ਫਰਸ਼ ਪੱਟ ਕੇ ਅਸੀਂ ਇਹ ਅ, ਕੱਢਿਆ, ਜਿਹਦੇ 'ਚ ਟੁੱਲੂ ਪੰਪ ਹੈ, ਇਹ ਕੈਨ ਹੈ, ਹੋਰ ਇਹਦੇ ਨਾਲ ਸਾਜੋ ਸਮਾਨ ਰਿਲੇਟਡ ਹੈਗਾ, ਸਾਰਾ ਉਹ ਬਰਾਮਦ ਕੀਤਾ ਸੀ।
ਤੇ ਸਰ, ਇਹ ਸਰਚ ਅਭਿਆਨ ਲਗਾਤਾਰ ਚੱਲਦੇ ਰਹਿਣਗੇ ਇਸੇ ਤਰ੍ਹਾਂ?
ਇਹ ਪਹਿਲਾਂ ਤੁਸੀਂ ਦੇਖ ਰਹੇ ਹੋ ਜੀ, ਪਿਛਲੇ ਸਮੇਂ 'ਚ ਵੀ ਜਦੋਂ ਦੇ ਮਾਨਯੋਗ ਐਸਐਸਪੀ ਸਾਹਿਬ ਆਏ ਆ, ਪੂਰੀ ਟੀਮ ਬੜੀ ਮਿਹਨਤ ਨਾਲ ਕੰਮ ਕਰ ਰਹੇ ਹਾਂ ਅਸੀਂ ਸਾਰੇ। ਅ, ਪਿਛਲੇ ਦਿਨਾਂ 'ਚ ਵੀ ਅਸੀਂ ਸਮਗਲਰਾਂ ਨੂੰ ਅੰਦਰ ਕੀਤਾ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ, ਉਹਨਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਹਾਂ। ਅ, ਜਿਹੜੇ ਦੋਸ਼ੀ ਫੜਨ ਵਾਲੇ ਰਹਿੰਦੇ ਸੀ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰ ਰਹੇ ਹਾਂ। ਇਹ ਆਪਰੇਸ਼ਨ ਲਗਾਤਾਰ ਇਸ ਤਰ੍ਹਾਂ ਹੀ ਚੱਲਦਾ ਰਹਿਣਗਾ। ਅਸੀਂ ਸਾਰੀ ਆਪਣੀ ਟੋਟਲ ਫੋਰਸ ਜਿਹੜੀ ਆ ਪਬਲਿਕ ਲਈ ਕ੍ਰਾਈਮ ਅਗੇਂਸਟ ਹੈਗੀ ਹੈ ਔਰ ਇਸ ਕ੍ਰਾਈਮ ਨੂੰ ਕਾਬੂ ਕਰਨ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ। ਇਹ ਤੁਹਾਡੇ ਸਾਹਮਣੇ ਹੈ ਜੀ ਐਗਜ਼ਾਮਪਲ। ਇਹ ਰੰਗਲਾ ਪੰਜਾਬ ਬਣਾਉਣ ਲਈ ਇਹ ਸਾਰੇ ਪੁਲਿਸ ਵੱਲੋਂ ਐਫਰਟ ਕੀਤੇ ਜਾ ਰਹੇ ਔਰ ਤੁਸੀਂ ਅੱਜ ਦਾ ਗ੍ਰਾਫ ਦੇਖੋ ਵੀ ਪਿਛਲੇ ਦਿਨਾਂ 'ਚ ਕੀ ਸੀ ਗ੍ਰਾਫ ਤੇ ਅੱਜ ਕਿਸ ਗ੍ਰਾਫ ਤੇ ਪਹੁੰਚਿਆ ਹੋਇਆ ਪੁਲਿਸ। ਔਰ ਸਾਡੇ jalandhar ਦਿਹਾਤੀ ਦੀ ਥਾਣਾ ਮਹਿਤਪੁਰ ਦੀ ਪੁਲਿਸ ਹੈ, ਬੜੀ ਮਿਹਨਤੀ ਟੀਮ ਹੈ ਔਰ ਲਗਾਤਾਰ ਆਪਰੇਸ਼ਨ ਕਰ ਰਹੀ ਹੈ।
ਖੈਰ, ਦੇਖਿਆ ਜਾਵੇ ਤਾਂ ਨਸ਼ਿਆਂ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।